ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਫੇਰ ਆਈ ਆ ਮੀਨੂ ਸਿਰਾਂ ਮੱਝ, ਯਾਨੀ ਕਿ ਮੁੱਖ ਮਹਿਮਾਨ, ਚੀਫ ਗੈਸਟ। ਇਹ ਮੁੱਖ ਮਹਿਮਾਨ ਨਹੀਂ, ਭੁੱਖ ਮਹਿਮਾਨ ਆ ਜਿਹਨੂੰ ਤੁਸੀਂ ਸੱਦਿਆ ਹੈ। ਪਤਾ ਨਹੀਂ ਇਹਨੇ ਕੀ ਇੱਦਾਂ ਦਾ ਕੀਤਾ ਹੈ। ਮਿਲਦੇ ਆ ਵੀਡੀਓ ਦੇ ਵਿੱਚ, ਦੇਖਿਓ।
ਕਹਿੰਦੇ ਹਜੇ ਖਾਣੀ ਨਹੀਂ। ਮੈਂ ਕਿਹਾ ਚਲੋ ਮੈਂ ਬਣਾ ਕੇ ਰੱਖ ਦਿੰਨੀ ਆ, ਫਿਰ ਖਾ ਲਿਓ, ਫੁਲਕੇ ਲਾਨੀ ਆ। ਤੇ ਬਾਕੀ ਗੁਆਂਢੀਆਂ ਘਰੋਂ ਮੈਂ ਫੇਰ ਸਬਜ਼ੀ ਅੱਜ ਮੰਗ ਲਿਆਈ। ਆਹ ਦੇਖੋ, ਇਹ ਮੈਂ ਗੁਆਂਢੀਆਂ ਘਰੋਂ ਮੰਗ ਕੇ ਲਿਆਈ ਆ ਆਲੂ ਬਤਾਊਂ। ਤੇ ਸਾਡੇ ਕੱਦੂ ਆ ਦੁੱਧ ਵਾਲਾ, ਉਹ ਮੈਂ ਖਾਣਾ ਨਹੀਂ, ਮੇਰਾ ਜੀ ਨਹੀਂ ਕਰਦਾ, ਮੇਰੇ ਰਾਤ ਤੇਜ਼ਾਬ ਬਣ ਗਿਆ ਉਹਦੇ ਨਾਲ, ਇਸ ਕਰਕੇ।
ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਉਂਦੀ ਨੀ।
ਕਿਵੇਂ?
ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਉਂਦੀ ਨੀ।
ਮੰਗ ਲਿਆਵਾਂਗੇ ਐਂ ਜੇ।
ਮੰਗ ਲਿਆਉਂਦੀ ਤੂੰ ਰੋਟੀ ਦਾਲ ਤਾਂ ਮੰਗ ਲਿਆਈ ਨਾ, ਉਹ ਵੀ ਮੰਗ ਲਿਆਉਂਦੀ।
ਆਹੋ। ਤੇ ਗਾਇਸ ਵੀਰੇ, ਚੱਲੇ ਆਪਾਂ ਕੱਲ ਨੂੰ। ਕੱਲ ਨੂੰ ਸੋਹਣੇ ਸੋਹਣੇ ਬਣ ਕੇ ਜਾਊਂਗੀ, ਸੋਹਣਾ ਸੂਟ ਪਾ ਕੇ। ਤੇ ਤੁਸੀਂ ਸਾਰੇ ਦੇਖਿਓ, ਵਲੌਗ ਨਾਲ ਬਣੇ ਰਹੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।
ਸੋਹਣੀ ਤਾਂ ਤੇਰੇ ਤੋਂ ਬਣ ਹੋ ਜਾਣਾ ਆ, ਬਾਕੀ ਤਾਂ ਸਾਰਾ ਕੁਛ ਹੋ ਜਾਣਾ, ਬਸ ਇੱਕ ਸਬਜ਼ੀ ਪਾਣੀ ਨਹੀਂ ਬਣਦਾ। ਉਹ ਆਂਢੀਆਂ ਗੁਆਂਢੀਆਂ ਦੇ ਮੰਗਣ ਤੁਰੀ ਰਹਿੰਦੀ ਆ। ਦੁੱਧ ਵਾਲੇ ਕੱਦੂ ਨਾਲ ਤੇਰੇ ਤੇਜ਼ਾਬ ਬਣਦਾ ਆ। ਇੱਥੇ ਹੁਣ ਭਟੂਰੇ ਰੱਖ ਦਿਓ, ਸਾਰਾ ਕੁਝ ਖਾਣ ਪੀਣ ਨੂੰ ਲਟਰਮ ਪਟਰਮ ਖੇ ਸਵਾਹ ਰੱਖ ਦਿਓ, ਉਹਦੇ ਨਾਲ ਨਹੀਂ ਕੁਛ ਹੋਣਾ, ਉਹਦੇ ਨਾਲ ਕੁਛ ਬਣਦਾ ਹੀ ਨਹੀਂ। ਕੱਦੂ ਨਾਲ ਤੇਰੇ ਤੇਜ਼ਾਬ ਬਣਦਾ, ਓ ਮਾਈ ਗੋਡ, ਬਤਾਊਂ ਨਾਲ ਵੀ ਨਹੀਂ ਬਣਿਆ ਹੋਣਾ। ਗੂੰ ਖਾ ਲਾ ਤੂੰ।
ਪਾਣੀ ਲਾ ਲਓ। ਸੋਹਣਾ ਲੱਗਦਾ ਗਾਇਸ ਦੇ ਸੂਟ।
ਆ ਲਿਆ ਪਾਣੀ ਦੇ ਗਲਾਸ ਤੋਂ।
ਹਾਂ, ਮੈਂ ਪਾਣੀ ਮੰਗਾ ਹੀ ਪਾਉਂਦੀ। ਆ ਪਾਸਾ ਇੱਧਰ ਕਰੋ, ਹਰਾ ਹਰਾ ਪਾਸਾ ਇੱਧਰ ਕਰੋ ਨਾ। ਅੱਛਾ ਦੇ ਏਦਾਂ ਉਹਨੇ ਕਰੋ, ਐਂ ਕਰੀ ਜਾਂਦਾ, ਐਂ ਕਰਕੇ ਨਾ, ਐਂ ਕਰਕੇ, ਐਂ ਐਂ।
ਧਿਆਨ ਨਾਲ ਤਾਂ ਦੇ ਦੇਣੀ ਆਰਡਰ।
ਹਾਂ, ਏਦਾਂ ਏਦਾਂ।
ਮਾਸ਼ਾਅੱਲਾ ਮਾਸ਼ਾਅੱਲਾ ਮਾਸ਼ਾਅੱਲਾ।
ਗਾਇਸ, ਕਿੱਦਾਂ ਲੱਗਦੀ?
ਖੜ ਜਾ, ਖੜ ਜਾ, ਮੈਨੂੰ ਬਣਾਉਣ। ਅੱਛਾ, ਬਣੀ ਜਾਂਦੀ ਆ।
ਹਾਂਜੀ ਗਾਇਸ ਵੀਰੇ, ਆਪਾਂ ਹੁਣ ਜਾ ਰਹੇ ਹਾਂ ਮੁੱਲਾਪੁਰ। ਦੇਖੋ, ਆਪਾਂ ਸੋਹਣੇ ਲੱਗ ਰਹੇ ਹਾਂ।
ਬਈ ਪਤਾ ਨਹੀਂ ਇਹਨਾਂ ਲੋਕਾਂ ਨੂੰ ਇੰਨਾ ਸਮਝਾਇਆ, ਉਹ ਜਿਹੜੇ ਪਾਰਟੀ ਔਰਗਨਾਈਜ਼ਰ ਸੀਗੇ ਕਿ ਦੋ ਚਾਰ ਲਫੰਡਰਾਂ ਜਿਹੀਆਂ ਜਨਾਨੀਆਂ, ਇਹ ਕਹਿਣਾ ਕਹਿੰਦੇ ਆ ਵੀ ਤੁਸੀਂ ਚੱਜ ਦੇ ਬੰਦੇ ਨੂੰ, ਚੱਜ ਦੀ ਲੇਡੀ ਨੂੰ, ਜਿਹਨੇ ਕੁਛ ਕੀਤਾ ਵੀ ਹੋਵੇ ਸਮਾਜ ਲਈ, ਤੁਸੀਂ ਉਹਨੂੰ ਸੱਦੋ। ਇਹਨੇ ਕੀ ਕੀਤਾ? ਖਾਣਾ ਸਿਖਾਉਂਦੀ ਹੈ ਲੋਕਾਂ ਨੂੰ, ਨਿਆਣਿਆਂ ਨੂੰ ਵੀ ਕਿੱਦਾਂ ਖਾਈਦਾ ਡੰਗਰਾਂ ਵਾਂਗੂ। ਤੁਸੀਂ ਵੀ ਚਾਹੁੰਦੇ ਆ ਵੀ ਤੁਹਾਡੇ ਨਿਆਣੇ ਇੱਦਾਂ ਸਿੱਖਣ, ਹੈ ਨਾ? ਇੱਦਾਂ ਦੇ ਲੋਕਾਂ ਨੂੰ ਸੱਦ ਕੇ ਕੀ ਕਰਨਾ?
और अभी तो रुको, क्लाइमैक्स अभी बाकी।
ਹਾਂਜੀ ਗਾਈਜ਼ ਵੀਰੇ, ਆਪਾਂ ਪਹੁੰਚ ਗਏ। ਬਹੁਤ ਸੋਹਣਾ welcome ਕੀਤਾ ਭੈਣ ਹੁਣਾਂ ਨੇ, ਬਹੁਤ ਹੀ ਪਿਆਰ ਦਿੱਤਾ ਸਾਰਿਆਂ ਨੇ। ਆਪਾਂ ਇੱਧਰ ਸਾਰਿਆਂ ਨੂੰ ਮਿਲੇ ਤੇ ਗਾਈਜ਼ ਵੀਰੇ, ਬੱਚੇ ਵੀ ਦੇਖ ਲਓ ਕਿੰਨਾ ਪਿਆਰ ਕਰ ਰਹੇ ਆ ਹਨਾ। ਤੇ ਛੋਟੇ ਛੋਟੇ ਬੱਚੇ ਦੇਖੋ ਕਿੱਡਾ ਸੋਹਣਾ ਰੈਡੀ ਹੋਏ ਆ। ਤੇ ਇੱਧਰ ਭੈਣ ਨੇ ਆਪਾਂ ਨੂੰ ਬਿਠਾਇਆ, ਫਿਰ ਬਹੁਤ ਰਿਸਪੈਕਟ ਦਿੱਤੀ, ਇੱਜ਼ਤ ਦਿੱਤੀ। ਇਹ ਸਭ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਪਿਆਰ ਆ। ਤੇ ਆਪਾਂ ਪਹੁੰਚ ਗਏ ਆ। ਤੇ ਗਾਈਜ਼ ਵੀਰੇ, ਹੁਣ ਆਪਾਂ ਪੀਵਾਂਗੇ ਚਾਹ ਪਾਣੀ ਠੰਡਾ ਤੇ ਆਪਾਂ ਲਈ ਕੋਲਡ ਡਰਿੰਕ, ਤੇ ਹੁਣ ਆਪਾਂ ਕੋਲਡ ਡਰਿੰਕ ਪੀ ਰਹੇ ਆ। ਗਾਈਸ ਵੀਰੇ, ਆਪਾਂ ਪਹੁੰਚ ਗਏ ਆ ਉੱਥੇ ਫੰਕਸ਼ਨ ਤੇ ਤੀਆਂ ਦੇ। ਦੇਖੋ ਕਿੱਡਾ ਸੋਹਣਾ ਸਜਾਵਟ ਕੀਤੀ ਹੋਈ ਆ, ਪੱਖੀਆਂ, ਝੋਲੇ ਟੰਗੇ, ਫੁਲਕਾਰੀਆਂ। ਆਹ ਭੈਣ ਨੇ ਜਿਨ੍ਹਾਂ ਨੇ ਕਰਵਾਇਆ ਵਾ ਯੈਲੋ ਸੂਟ ਵਾਲੇ, ਤੇ ਆਹ ਭੈਣ ਮਿਲੇ ਸੀ ਉੱਥੇ। ਆਹ ਯੈਲੋ ਸੂਟ ਵਾਲੇ ਭੈਣ ਨੇ, ਇਹਨਾਂ ਦਾ ਸਲੂਨ ਆ ਉੱਥੇ ਬੋਲਾਪੁਰ, ਇਹਨਾਂ ਨੇ ਸਾਰਾ ਆਰਗੇਨਾਈਜ਼ ਕਰਾਇਆ ਸੀਗਾ। ਤੇ ਇੱਧਰ ਮੈਂ ਤੇ ਪ੍ਰੀਤ ਖਾ ਰਹੇ ਸੀ।
ਲਓ ਜੀ, ਚੀਫ ਗੈਸਟ ਸਾਹਿਬ ਆ ਗਏ ਆ। ਅਤੇ ਆਹ ਕੀ, ਥੋੜ੍ਹੇ ਜਿਹੇ ਬੰਦੇ ਬਾਹਰ welcome ਕਰਨ ਨੂੰ। ਓ ਮਾਈ ਗੋਡ, ਇੱਦਾਂ ਥੋੜ੍ਹਾ ਹੋਣਾ ਚਾਹੀਦਾ ਆ। ਉਹ ਤਾਂ ਜਿੰਨੀਆਂ ਲੇਡੀਜ਼ ਸੀਗੀਆਂ ਸਾਰਿਆਂ ਨੂੰ ਬਾਹਰ ਆਉਣਾ ਚਾਹੀਦਾ ਸੀ ਤੇਰਾ welcome ਕਰਨ, ਹੈ ਨਾ? ਐਡੀ ਵੱਡੀ ਤੂੰ ਚੀਫ ਗੈਸਟ ਆ, ਹੁਣ ਤੈਨੂੰ ਗੱਡੀ ਵੀ ਲੈ ਲੈਣੀ ਚਾਹੀਦੀ ਹੈ ਕੈਰਨਾ ਵਾਂਗੂ। ਕੈਰਨਾ ਨੇ ਲਈ ਆ ਨਾ, ਕਿਉਂਕਿ ਤੈਨੂੰ ਤਾਂ ਥਾਂ ਥਾਂ ਰੀਬਨ ਕੱਟਣ ਜਾਣਾ ਪਿਆ ਕਰਨਾ ਹੈ। ਭਗਵੰਤ ਮਾਨ ਨੂੰ ਕਿਹਨੇ ਸੱਦਣਾ, ਤੈਨੂੰ ਸੱਦਿਆ ਕਰਨਾ ਸਾਰਿਆਂ ਨੇ ਹੁਣ।
ਅੱਜ ਤੇਰੀ ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ। ਅੱਜ ਤੇਰੀ ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ।
ਉੱਠ ਨਖਰੋ, ਤੇਰਾ ਜੇਠ ਆਇਆ, ਉੱਠ ਕੇ ਚਾਹ ਬਣਾ ਲਾ।
ਨੀ ਮੈਥੋਂ ਨਹੀਂ ਬਣਦੀ ਚਾਹ ਚੂ, ਹਾਏ ਮੇਰਾ ਤਾਂ ਸਰੀਰ ਦੁਖੀ ਜਾਂਦਾ। ਨੀ ਅੱਜ ਤੇਰੀ ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ। ਅੱਜ ਤੇਰੀ ਨਖਰੋ ਨੇ ਨਹੀਂ ਬਚਣਾ, ਲਾਜ ਕਰਾ ਲੈ ਨਖਰੋ ਦਾ।
ਕਹਿੰਦੇ ਉੱਠ, ਤੇਰਾ ਭਰਾ ਆਇਆ, ਪਰ ਤੂੰ ਤਾਂ ਬਿਮਾਰ ਆ, ਚੱਲ ਮੈਂ ਚਾਹ ਬਣਾ ਦਿੰਦੀ
ਨੀ ਬਿਮਾਰ ਹੋਏਂਗੀ ਤੂੰ, ਨੀ ਮੇਰਾ ਉੱਚਾ ਲੰਮਾ ਵੀਰ ਮੇਰਾ ਉੱਚਾ ਲੰਮਾ ਵੀਰ।
ਨਹੀਂ, ਹੁਣ ਦੇਖੋ ਇੱਥੇ ਤੋਂ ਕਿੱਦਾਂ ਨੱਚਦੀ ਆ। ਇਹ ਤੇਰਾ ਅਸਲੀ ਕੰਮ ਆ, ਉਹਨਾਂ ਨੇ ਤੈਨੂੰ ਸਹੀ ਕੰਮ ਲਈ ਸੱਦਿਆ ਆ, ਆਹ ਕੰਮ ਕਰਨਾ ਤੂੰ, ਹੈ ਨਾ? ਲੋਕਾਂ ਨੇ ਇਹਨੂੰ ਕਮੈਂਟ ਕੀਤੇ ਆ, ਹੁਣ ਨਹੀਂ ਤੈਨੂੰ ਤੇਰਾ ਭਰਾ ਚੇਤੇ ਆਉਂਦਾ। ਇੱਕ ਨੇ ਕਮੈਂਟ ਕੀਤਾ, ਤੂੰ ਸਭ ਤੋਂ ਜ਼ਿਆਦਾ ਮੋਟੀ। ਉਹ ਤਾਂ ਸੱਚੀ ਸਾਰੀਆਂ ਲੇਡੀਜ਼ ਦੇ ਨਾਲੋਂ ਇਹ ਜ਼ਿਆਦਾ ਮੋਟੀ ਆ। ਦੇਖੋ, ਸੂਟ ਤੋਂ ਵੀ ਬਾਹਰ ਕੀ ਕਹਿੰਦੇ ਢਿੱਡ ਨਿਕਲੀ ਜਾਂਦਾ ਹੈ। ਸ਼ਰਮ ਆਉਣੀ ਚਾਹੀਦੀ ਆ ਆਪਣੇ ਆਪ ਨੂੰ।
ਲੱਗਿਆ ਇੱਥੇ ਆ ਕੇ, ਟੈਨਸ਼ਨ ਫਰੀ ਹੋ ਗਏ। ਤੇ ਇੱਧਰ ਮੈਂ ਚਰਖਾ ਕੱਤ ਰਹੀ ਹਾਂ ਗਾਈਸ ਵੀਰੇ। ਗਾਈਸ ਵੀਰੇ, ਮੇਰੀ ਨਾਨੀ ਚਰਖਾ ਕੱਤਦੀ ਹੁੰਦੀ ਸੀ ਜਦੋਂ ਅਸੀਂ ਛੋਟੇ ਛੋਟੇ ਸੀ ਨਾ। ਮੇਰੀ ਸੱਚੀ ਨਾਨੀ ਪੂਣੀਆਂ ਕੱਤਦੀ ਹੁੰਦੀ ਸੀ ਤੇ ਸਾਡਾ ਖੱਡੀਆਂ ਦਾ ਕੰਮ ਹੁੰਦਾ ਸੀ ਨਾ ਮੇਰੇ ਨਾਨਾ ਜੀ ਦਾ, ਕੰਬਲ ਬੁਣਦੇ ਹੁੰਦੇ ਸੀ। ਤੇ ਐਦਾਂ ਕਰਕੇ ਆ ਮੈਂ ਕਰ ਰਹੀ ਹਾਂ। ਤੇ ਮਤਲਬ ਇੱਦਾਂ ਆ ਦੇਖੋ ਪਤੀਲਾ ਪਿਆ ਵਾ। ਤੇ ਫਿਰ ਇੱਧਰ ਭੈਣਾਂ ਆ ਗਈਆਂ, ਮੈਂ ਬੈਠੀ ਜਦੋਂ ਆ ਕੇ ਮੇਰੇ ਨਾਲ ਫੋਟੋਆਂ ਖਿਚਾਉਣ ਤੇ ਕਹਿੰਦੇ ਸਨੈਪ ਕਰਾਉਣੀ ਆ। ਤੇ ਬਹੁਤ ਹੀ ਪਿਆਰ ਦਿੱਤਾ ਸਾਰਿਆਂ ਨੇ ਗਾਇਸ ਵੀਰੇ, ਬਹੁਤ ਹੀ ਵਧੀਆ ਲੱਗਦਾ ਨਾ ਜਦੋਂ ਸਾਰੇ ਸਪੋਰਟ ਕਰਦੇ ਆ। ਤੇ ਤੁਸੀਂ ਵੀ ਸਾਰੇ ਸਪੋਰਟ ਕਰਿਆ ਕਰੋ, ਗਲਤ ਨਾ ਬੋਲਿਆ ਕਰੋ। ਤੇ ਇੱਧਰ ਦੇਖੋ ਹਨਾ, ਤਾਂ ਕੁਛ ਨਹੀਂ ਆ, ਦੇਖ ਲਓ ਕਿੰਨੇ ਪਿਆਰ ਨਾਲ ਸਾਰਿਆਂ ਨੇ। ਇੱਧਰ ਆਂਟੀ ਜੀ ਬਹੁਤ ਹੀ ਜ਼ਿਆਦਾ ਮਤਲਬ ਬਹੁਤ ਉਹ ਕਰ ਰਹੇ ਸੀਗੇ ਹਨਾ, ਇਹ ਵੀ ਇੱਕ ਆਂਟੀ ਫੇਰ ਆਂਟੀ ਹੁਣੀ ਆ ਗਏ, ਇਹਨਾਂ ਨੇ ਵੀ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਹਨਾ। ਤੇ ਮਤਲਬ ਮੈਨੂੰ ਬਾਰ-ਬਾਰ ਹਨਾ ਗਲ ਨਾਲ ਲਾਈ ਜਾ ਰਹੇ ਸੀਗੇ।
ਮੀਨੂ ਸਿਰਾ, ਮੈਂ ਤੈਨੂੰ ਅੱਜ ਨਾ ਇੱਕ ਸੀਰੀਅਸਲੀ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜੇ ਤੂੰ ਮੇਰੀ ਕਿਤੇ ਵੀਡੀਓ ਸੁਣੇ ਵੀ ਕਿਸੇ ਦੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ। ਅਸੀਂ ਕਿਹੜਾ ਤੇਰੇ 'ਤੇ ਜ਼ਮੀਨ ਵੰਡਾਉਣੀ ਆ, ਹੈ ਨਾ? ਬਸ ਤੂੰ ਆਪਣਾ ਨਾ ਇੱਕ ਵਾਰੀ ਖਾਣਾ ਪ੍ਰਾਈਵੇਟ ਕਰ ਦੇ। ਤੂੰ ਜੋ ਵੀ ਖੇਹ ਸਵਾਹ ਖਾਣੀ ਆ, ਤੂੰ ਕੈਮਰੇ ਤੋਂ ਪਰੇ ਖਾ, ਬਾਕੀ ਸਾਰਾ ਕੁਛ ਭਾਵੇਂ ਕੈਮਰੇ ਦੇ ਅੱਗੇ ਕਰੀ ਜਾ, ਸਾਨੂੰ ਕੋਈ ਮਤਲਬ ਨਹੀਂ। ਬਸ ਖਾਣਾ ਪ੍ਰਾਈਵੇਟ ਕਰ ਦੇ, ਇੰਨੀ ਮਿਹਨਤ ਆ, ਫੇਰ ਨਹੀਂ ਤੈਨੂੰ ਕੋਈ ਕੁਛ ਕਹਿੰਦਾ।
ਕੀ ਕਰਨਾ? ਜਿਹੜਾ ਹੋ ਨਹੀਂ ਸਕਦਾ। ਆਈ ਬਣ ਜਾ। ਮੈਂ ਤੋਂ ਨਹੀਂ ਬਣ ਹੋਣਾ, ਕੀ ਬਣਾਉਣਾ?
ਚਲੋ ਹੁਣ ਇਹਨਾਂ ਨੂੰ ਦੇਖਦੇ ਗਾਇਸ ਵੀਰੇ ਕੀ ਆਂਦਾ। ਮੈਨੂੰ ਤਾਂ ਮੁਰਗੇ ਦਾ ਆ ਗਿਆ। ਕੈਟ ਵਾਕ ਵਾਲੇ, ਉਹਨਾਂ ਨੂੰ ਪ੍ਰਾਈਜ਼ ਮਿਲਿਆ ਗਾਇਸ ਵੀਰੇ।
ਹਾਏ ਰੱਬਾ, ਜਦੋਂ ਦੀ ਮੈਂ ਆਹ ਵੀਡੀਓ ਦੇਖੀ ਨਾ, ਮੇਰਾ ਕਲਿੱਪ ਦੇਖੀ, ਮੇਰਾ ਹਾਸਾ ਹੀ ਨਿਕਲੀ ਜਾਂਦਾ। ਓ ਮਾਈ ਗੋਡ, ਇੰਨੀ ਬੇਇੱਜ਼ਤੀ, ਘਰੇ ਸੱਦ ਕੇ ਕਹਿਣਾ ਇੰਨੀ ਬੇਇੱਜ਼ਤੀ, ਪ੍ਰਾਹੁਣੇ ਨੇ ਘਰੇ ਆਏ ਨਾ, ਕੰਨ ਫੜਾਏ ਮੈਨੂੰ ਸਿਰਾਂ ਤੋਂ, ਇਹਦੀ ਔਕਾਤ ਚੇਤੇ ਕਰਾਈ ਵੀ। ਓ ਮਾਈ ਗੋਡ, ਜੋ ਕੋਈ ਵੀ ਨਹੀਂ ਕਰਾ ਸਕਿਆ ਉਹ ਉਹਨਾਂ ਨੇ ਕਰਾਤਾ। ਹਾਏ ਰੱਬਾ, ਸੱਚੀ ਜਿੰਨਾ ਗੁੱਸਾ ਸੀ ਨਾ ਮੇਰਾ ਉਹਨਾਂ ਨਾਲ, ਸਾਰਾ ਹੀ ਮਿਟ ਗਿਆ ਆਹ ਵੀਡੀਓ ਦੇਖ ਕੇ। ਓ ਮਾਈ ਗੋਡ, ਕਿੱਦਾਂ ਦਾ ਬੈਠ ਵੀ ਨਹੀਂ ਹੁੰਦਾ ਤੇ ਤੁਹਾਡਾ ਹਾਥੀ ਜਿਹਾ ਕਿਸੇ ਥਾਂ ਦਾ। ਓ ਮਾਈ ਗੋਡ, ਸੱਚੀ ਦੇਖਿਓ ਗਾਇਜ਼ ਕਿਤੇ, ਤੁਸੀਂ ਵੀ ਦੱਸੋ। ਸੌਰੀ ਗਾਇਜ਼, ਬਟ ਮੈਂ ਆਪਦਾ ਹਾਸਾ ਨਹੀਂ ਕੰਟਰੋਲ ਕਰ ਸਕੀ, ਕਿਉਂਕਿ ਉਹ ਤੋਂ ਬੈਠ ਹੀ ਨਹੀਂ ਸੀ ਹੁੰਦਾ, ਪੈਰਾਂ ਭਾਰ ਹੀ ਨਹੀਂ ਸੀ ਬੈਠ ਹੁੰਦਾ, ਲੱਤਾਂ ਥੱਲੇ ਦੀ ਕੰਨ ਤਾਂ ਕੀ ਫੜਨੇ ਸੀ, ਮੁਰਗਾ ਤਾਂ ਕੀ ਬਣਨਾ ਸੀ, ਹੈ ਨਾ। ਸੱਚੀ ਵੈਰੀ ਨਾਈਸ ਵੀਡੀਓ, ਬਹੁਤ ਵਧੀਆ ਕੀਤਾ ਤੁਸੀਂ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।